ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ ਕੱਢਿਆ ਗਿਆ ਫਲੈਗ ਮਾਰਚ।
ਸਭ ਤੋਂ ਜ਼ਿਆਦਾ ਬਠਿੰਡੇ ਆ, ਚਾਲੀ ਪੰਤਾਲੀ ਆ। ਬਠਿੰਡਾ ਜੇਲ੍ਹ ਦਾ ਹਾਈ ਸਿਕਿਉਰਿਟੀ ਆ ਗਈ ਹੈ ਨਾ। ਹਾਈ ਸਿਕਿਉਰਿਟੀ, ਹਾਂਜੀ। ਉੱਥੇ ਤਾਂ ਫੋਨ ਦੀ ਰੇਂਜ ਵੀ ਨਹੀਂ ਆਉਂਦੀ। ਇਹ ਜਿਹੜੀ ਆਉਣ ਵਾਲੀਆਂ ਲੋਕ ਸਭਾ ਇਲੈਕਸ਼ਨ ਆ, ਉਹਦੇ ਸੰਬੰਧ 'ਚ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਜੀ। ਆ ਜਿਹੜਾ ਫਲੈਗ ਮਾਰਚ ਆ ਜੀ, ਮੋਹਕਮਪੁਰੇ ਤੋਂ ਥਾਣੇ ਤੋਂ ਸ਼ੁਰੂ ਹੋ ਕੇ ਜੀ ਤੁੰਗਪਾਈ, ਅੱਗੇ ਭਾਰਤ ਨਗਰ, ਪਵਨ ਨਗਰ, ਪ੍ਰੀਤਮ ਨਗਰ, ਕ੍ਰਿਸ਼ਨਾ ਨਗਰ ਤੇ ਰਸੂਲਪੁਰ ਤੋਂ ਹੋ ਕੇ ਜੀ ਵਾਪਸ ਇੱਥੇ ਆ ਕੇ ਸਮਾਪਤ ਹੋਏਗਾ।
ਸਰ, ਕਿਹੜੀ ਕਿਹੜੀ ਟੀਮ ਹੈ ਤੁਹਾਡੇ ਨਾਲ?
ਸਾਡੇ ਨਾਲ ਸੀਆਰਪੀਐਫ ਦੀਆਂ ਟੀਮਾਂ ਨੇ ਜੀ, ਵੇਰਕਾ ਥਾਣੇ ਤੋਂ ਟੀਮ ਆ ਜੀ, ਮੋਹਕਮਪੁਰੇ ਬਾਕੀ ਥਾਣੇ ਤੋਂ ਵੀ ਟੀਮਾਂ ਬੁਲਾਈਆਂ ਨੇ ਜੀ।
ਸਰ, ਲੋਕਾਂ ਨੂੰ ਕੀ ਸੂਚਿਤ ਕਰਨਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਇਹੀ ਸੂਚਿਤ ਕਰਨਾ ਚਾਹੁੰਦੇ ਆ ਵੀ ਜਿਹੜੀ ਇਲੈਕਸ਼ਨ ਆ ਰਹੀ ਹੈ ਜੀ, ਇਹਦੇ ਵਿੱਚ ਬਿਨਾਂ ਕਿਸੇ ਡਰ ਭੈ ਦੇ ਆਪਦੀਆਂ ਵੋਟਾਂ ਦਾ ਇਸਤੇਮਾਲ ਕਰਨ, ਜੋ ਉਹਦਾ ਹੱਕ ਆ ਵੋਟ ਦਾ, ਉਹਦਾ ਇਸਤੇਮਾਲ ਕਰਨ।
ਸਰ, ਜਿਹੜੇ ਅੱਜ ਕੱਲ੍ਹ ਅਸਲੇ ਵਗੈਰਾ ਰੱਖਦੇ, ਉਹਨਾਂ ਨੂੰ ਵੀ ਕੀ ਕੀ ਕਹਿਣਾ ਚਾਹੁੰਦੇ ਹੋ?
ਅਸਲੇ ਵਾਲਿਆਂ ਨੂੰ ਇਹੀ ਬੇਨਤੀ ਹੈ ਜੀ, ਜਿਨ੍ਹਾਂ ਕੋਲ ਲਾਇਸੈਂਸੀ ਅਸਲਾ, ਆਪਦਾ ਛੇਤੀ ਤੋਂ ਛੇਤੀ ਥਾਣੇ ਵਿੱਚ ਜਾਂ ਨੇੜੇ ਦੇ ਜਿੱਥੇ ਵੀ ਉਹਨਾਂ ਦਾ ਗਨ ਹਾਊਸ, ਉੱਥੇ ਜਮ੍ਹਾਂ ਕਰਵਾ ਦੇਣ ਜੀ।
ਸਰ, ਸ਼ਰਾਰਤੀ ਅਨਸਰ ਜੇ ਕੋਈ ਵਾਰਦਾਤ ਕਰਦੇ ਤੇ ਉਹਨਾਂ ਨੂੰ ਕੀ ਕਹਿਣਾ ਮੈਸੇਜ ਦੇਣਾ?
ਸ਼ਰਾਰਤੀ ਅਨਸਰਾਂ ਨੂੰ ਸਾਡੀ ਸਖਤ ਵਾਰਨਿੰਗ ਹੈ ਜੀ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਕਾਨੂੰਨ ਕਿਸੇ ਨੂੰ ਭੰਗ ਕਰਨ ਦੀ ਆਗਿਆ ਨਹੀਂ ਦਿੱਤੀ ਜਾਊਗੀ।